ਨਹੀਂ ਝਾਂਜਰਾਂ ਸੁਣਦੀਆਂ ਨੇ, ਸਾਨੂੰ ਤਾਂ ਸੁਣਦੀ ਵਧੀਆ ਲੱਗਦੀ ਆ ਵੀਰੇ ਵੀ
ਓਏ ਹਾਏ,
ਜਾਣਦੀ ਉਹਦਾ ਕੋਈ ਨਹੀਂ।
holland ਤੇ ਬੈਠੇ ਆ।
ਗੱਲ ਵਾਟ ਕਾ ਗਈ।
ਉਹ
ਹਾਂ,
ਝਾਂਜਰਾਂ ਵੱਜਦੀਆਂ ਸੋਹਣੀਆਂ ਲੱਗਦੀਆਂ ਹੁੰਦਾ।
ਓਏ ਪਤਾ ਲੱਗਦਾ ਵੀ ਯਾਰ holland ਤੇ ਬੈਠੇ ਆ, ਮਾੜੀ ਆਵਾਜ਼ ਨਾ ਮਗਰੋਂ ਆਵੇ,
ਪਿੱਛੋਂ ਦਿਖਾਈ ਆ ਜਾ, ਸਵਾਦ
ਜਾਣਦੀ ਇੰਨੀ
ਇਹ ਸਵਾਦ ਹੀ ਨਹੀਂ
ਹੀ ਨਹੀਂ ਆਉਂਦਾ।
ਸੀਗੀ ਜੀ।
ਆਉਂਦਾ। ਇੰਨੀ ਵਧੀਆ ਪੈਨ ਆ ਜੀ ਉਹ, ਜਿਹੜੀ ਗੁੱਲੇ 'ਚ ਪਾ ਕੇ ਪੈਨ ਪਾਉਨੇ ਆ, ਉਹ ਹਜੇ ਵੀ ਨਾਲ ਦੀ ਚੱਲਦੀ।
ਲੈ ਦੇਖ ਲੈ ਯਾਰ,
ਉਹਨੂੰ ਮੈਂ ਇੰਨੀ ਸਾਂਭ ਸਾਂਭ ਰੱਖਦਾ ਵੀ ਪੈਨ ਨਹੀਂ ਇਹ ਖੋਣ ਦੇਣੀ ਹੈਗੀ, ਕਿਉਂਕਿ ਉਹੋ ਜਿਹੀ ਪੈਨ ਮਿਲਦੀ ਹੋਈ ਨਹੀਂ।
ਹਾਂ ਮਿਲਣੀ ਨਹੀਂ। ਦੇਖੀ, ਸ਼ਾਇਦ ਅੱਜ ਕੱਲ ਦੇ ਵੀਰਾਂ ਨੇ ਨਾ ਦੇਖੀ ਹੋਵੇ, ਹਨਾ ਵੀਰੇ? ਇਹਨੂੰ ਤਾਂ ਨੂੰ ਕਰਕੇ, ਹਾਂ ਆ ਦੇ ਲਿੰਕ ਉੱਚੀ ਨੀਵੀਂ ਇੱਥੋਂ ਕਰ ਲਓ।
ਹਾਂਜੀ ਹਾਂਜੀ ਵੀਰੇ, ਜੇ ਆਪਾਂ ਸੈਟਿੰਗ ਕਰਨੀ ਹੁੰਦੀ ਸੀ ਇਹਦੀ ਲਿੰਕ ਉੱਚੀ ਨੀਵੀਂ ਕਰਨੀ ਆਪਾਂ, ਹਾਂ ਇਹ ਤੋਂ ਕਰਕੇ ਵੀਰੇ।
ਹੁਣ ਤਾਂ ਆਪਣੇ ਹੈਗਾ ਦੋ ਹਜ਼ਾਰ ਮਾਡਲ ਹਨਾ,
ਇਹ ਦੋ ਹਜ਼ਾਰ ਬਾਰਾਂ ਮਾਡਲ ਵੀਰੇ, ਹਾਂ ਬਾਰਾਂ ਮਾਡਲ ਆ ਗਿਆ।
ਦੋ ਹਜ਼ਾਰ ਬਾਰਾਂ ਮਾਡਲ। ਉਹਦੇ ਨਾਲੋਂ ਇਹਦੇ ਚ ਕੀ ਫਰਕ ਸੀਗਾ?
ਉਹਦੇ ਨਾਲੋਂ ਵੀਰੇ ਇਹਦੇ 'ਚ ਦੇਖੀਏ, ਇਹ ਵੀ ਅਸਲ ਦੇ ਜਿਹੜਾ ਟਰੈਕਟਰ ਹੈਗਾ, ਹਾਂ ਤੋੜਦਾ ਹੈ, ਜਿਵੇਂ ਮੰਨ ਲਓ
ਉਹ ਚੱਕਰ ਨਹੀਂ ਤੋੜਦਾ
ਜਾਣੀ ਜੀ ਜਿੰਨੇ ਕਿ ਇਹਨਾਂ ਨੇ ਤੋੜਨੇ ਹੁੰਦੇ ਆ ਜੀ ਸੌ ਦੋ ਸੌ,
ਹੁੰਦੇ ਵੀ ਘੱਟ ਤੋੜਦਾ, ਜਿਵੇਂ ਆਪਾਂ ਕਹਿ ਦਈਏ
ਉਹ ਤਾਂ ਵੀਰੇ,
ਉਹਨਾਂ ਕੁ ਦਾ ਨਾਰਮਲ ਹੀ ਆ ਜੀ।
ਉਹਨਾਂ ਕਾ ਉਹਨਾਂ ਕਾ ਤੋੜ ਕੇ ਚੱਲਦਾ।
ਉਹ ਤਾਂ ਤੋੜਨਾ ਹੀ ਤੋੜਨਾ।
ਇਹ ਥੋੜ੍ਹਾ ਜਿਹਾ ਜ਼ਿਆਦਾ ਤੋੜ ਜਾਂਦਾ ਤੇ ਇਹਦਾ ਤੇਲ ਖਰਚਾ ਵੀ ਘੱਟ ਆ।
ਹੂੰ ਹੂੰ ਉਹ ਲਿਫਟ ਵਾਲਾ ਜਿਹੜਾ ਆਪਾਂ ਹੁਣ ਅੱਜ ਕੱਲ ਏਜੰਸੀ ਜਾਂਦੇ ਤੇ ਆਪਾਂ ਦੱਸਦੇ ਨੇ ਵੀ ਇਹਦਾ ਕੀ ਕੰਮ ਆ,
ਇਹਦਾ ਤੇਲ ਖਰਚਾ।
ਹਾਂ ਨਾਲ ਹੀ ਆ ਗਿਆ ਸੀ।
ਇਹ ਨਾਲ ਹੀ ਆ ਗਿਆ ਸੀ।
ਹਾਂਜੀ, ਲਿਫਟ ਇੱਧਰ ਕੰਟਰੋਲ ਵਾਲਾ ਹੌਲੀ ਤੇਜ਼
ਆਹ ਕੰਟਰੋਲ ਵਾਲਾ ਜਿਹੜਾ ਹੌਲੀ ਤੇਜ਼ ਵਾਲਾ ਕਰਨ ਵਾਲਾ ਵੀਰੇ, ਜਿਵੇਂ ਲਿਫਟ ਲੁਫਟ ਦਾ ਵੀ ਦੇਖੀਏ ਵੀਰੇ ਆਪਣਾ, ਹਜੇ ਇਹਦੇ ਸਾਡੇ ਲਿਫਟ ਪੰਪ ਤੇ ਕਈ ਵਾਰ ਮਾੜੀ ਮੋਟੀ ਦਿੱਕਤ ਆ ਗਈ, ਵਜਨ ਵਜਨ ਚੱਕਦੇ ਆ ਇਹਦੇ ਮਗਰ ਜਿੰਨਾ ਮਰਜ਼ੀ ਵਜਨ ਪਾਇਆ ਹੋਇਆ, ਮੈਂ ਕਹਿੰਦਾ ਮਜਾਲ ਆ ਲਿਫਟ ਨੂੰ ਭੋਰਾ ਚੀਂ ਬੋਲ ਜਵੇ ਜੀ ਐਨ ਨਾ।
ਹਾਂ ਹਾਂ ਹੂੰ ਦੂਜਿਆਂ ਦੇ। ਹਾਂ, ਇਹਦੇ ਜੈਕ ਵੀ ਹੈ ਨਹੀਂ ਹਨਾ?
ਜੀ ਇਸ ਤਾਂ ਇਹੀ ਕਹਿੰਦੇ ਆ ਵੀ ਅਸੀਂ holland ਚਲਾਉਣ ਲੱਗ ਗਏ, ਸਾਨੂੰ ਤਾਂ ਫੋਰਡ ਹੀ ਲੈ ਆਏ ਆ।
ਹੂੰ ਹੂੰ
ਘਰਦਿਆਂ ਨੇ ਦੇਖ ਕੇ ਫੋਰਡ ਦੇ ਨਾਂ ਤੇ ਟਰੈਕਟਰ ਲੈ ਜਾਂਦਾ, ਉਹਦਾ ਮਗਰ ਪਤਾ ਲੱਗਿਆ ਵੀ ਇਹ ਤਾਂ ਜਿਵੇਂ ਕਹਿੰਦੇ ਵੀ ਚਾਂਦੀ ਹੈ ਕਿ ਸੋਨਾ।
ਹੂੰ ਤੇ ਇਹਦੇ ਨਾਲ ਕੋਈ ਵੇਟ ਬੂਟ ਕੁਛ ਮਿਲਿਆ ਸੀ ਕਿ
ਨਹੀਂ ਜੀ,
ਨਹੀਂ, ਕੁਛ ਨਹੀਂ ਮਿਲਿਆ ਸੀ ਇਹਦੇ ਨਾਲ ਵੀਰੇ।
ਇਦਾਂ ਹੀ ਸੀ?
ਜਿਹੜਾ ਵੀ ਮੰਨ ਲਓ ਉਹ ਇਕੱਲਾ ਮੂਹਰਲਾ ਲੱਗਿਆ ਹੋਇਆ ਵੇਟ ਬਾ ਉਹ ਇੱਕ ਸੀਗਾ, ਬਾਕੀ ਸਾਰਾ ਇੱਕ ਜਿਵੇਂ ਤੁਹਾਡੇ ਸਾਹਮਣੇ ਖੜਾ ਇਹੀ ਚੀਜ਼ ਸੀਗੀ, ਇਹੀ ਮਿਲੀ ਆ।
ਹਾਂਜੀ, ਹਾਂ। ਆ ਆ ਬਾਕਸ ਬਾਅਦ ਚ ਲਵਾਇਆ?
ਇਹ ਬਾਕਸ ਬਾਅਦ ਚ ਲਵਾਇਆ,
ਇਹ ਬਾਅਦ ਚ ਲਵਾਇਆ ਜੀ।
ਅੱਛਾ ਜੀ,
ਇਹਦੀ ਬੈਟਰੀ ਸੀਗੀ ਅੰਦਰ ਪਈ ਇਹਦੇ ਵਿੱਚ।
ਅੱਛਾ,
ਉਹ ਹੁਣ ਤਾਂ ਚਲੋ ਬੈਟਰੀਆਂ ਵਧੀਆ ਚ ਆਉਣ ਲੱਗ ਗਈਆਂ ਜੀ,
ਹਾਂ
ਹਾਂ,
ਉਦੋਂ ਕਿਤੇ ਉਹਨੇ ਪਾਣੀ ਵਗੈਰਾ ਕੱਢ ਦੇਣਾ ਜੀ
ਹਾਂ
ਜਾਂ ਇੱਕ ਆਪਾਂ ਹੋਰ ਚੱਕਰ ਪਿਆ ਸੀ ਵੀਰੇ ਥੋੜਾ ਜਿਹਾ ਸਾਨੂੰ,
ਜਾਂ ਹੋਰ।
ਹਾਂਜੀ।
ਅਸੀਂ ਇਹਦੀ ਸ਼ੋਅ ਖੋਲ ਦਿੰਦੇ ਸੀਗੇ ਰੀਪਰ ਤੇ ਲਾਉਣ ਲੱਗੇ,
ਅੱਛਾ, ਪਹਿਲਾਂ ਸਾਰੇ ਹੀ ਖੋਲਦੇ ਹੁੰਦੇ ਸੀ
ਹਾਂਜੀ
ਪਹਿਲਾਂ ਸਾਰੇ ਖੋਲਦੇ
ਹਨਾ?
ਹਾਂਜੀ ਹਾਂਜੀ।
ਸੀ, ਮੂਹਰੇ ਜਾਲੀ ਲਾਉਣੀ ਫਿਰ ਕੱਪੜਾ ਮਾਰਨ ਨੂੰ, ਤਾਂ ਕਰਕੇ ਅਸੀਂ ਬੈਟਰੀ ਇਹਦੀ ਬਾਹਰ ਕੱਢਤੀ ਸੀਗੀ।
ਹਾਂ ਹਾਂ
ਹੁਣ ਤਾਂ ਲੋੜ ਨਹੀਂ ਪੈਂਦੀ ਜੀ ਇਹਦੀ ਸ਼ੋਅ ਖੋਲ੍ਹਣ ਦੀ ਬਿਲਕੁਲ ਵੀ।
ਹੂੰ
ਹੂੰ ਹਿੱਸਾ ਨੂੰ ਐਡਜਸਟੇਬਲ ਹੀ ਆਇਆ ਹਨਾ
ਹੁਣ ਤਾਂ ਚਲੋ
ਐਡਜਸਟੇਬਲ ਆਇਆ ਹੋਇਆ ਪਰ ਪਰ ਜਿਵੇਂ ਤਾਂ ਉਹਨਾਂ ਨੇ ਕੰਪਨੀ ਨੇ ਆਪਾਂ ਨੂੰ ਕਰਕੇ ਦਿੱਤਾ, ਆਪਾਂ ਨਹੀਂ ਛੇੜਿਆ ਵੀਰੇ,
ਅਸੀਂ ਕੁਛ ਨਹੀਂ ਛੇੜਿਆ ਜੀ ਇਹਦਾ ਕੋਈ
ਸਭ।
ਨਾ ਆਪਾਂ ਕਦੇ ਖੋਲਿਆ ਨਾ ਕੋਈ ਕਰਿਆ, ਜਿਵੇਂ ਹੈਗਾ ਉਵੇਂ।
ਉਹ। ਹਾਂ ਜੀ, ਨਾ ਕਦੇ ਇਹਦਾ ਕੋਈ ਪੰਪ ਦਾ, ਨਾ ਕੋਈ ਹੋਰ ਵੀ ਇਹ ਵੱਧ ਜ਼ੋਰ ਲਾਵੇ ਘੱਟ ਲਾਵੇ ਜੀ।
ਯਾਰ ਵੀਰੇ ਦੀ ਗੱਲ ਕਰੋ ਨਾ, ਓਰੀਜਨਲ ਟਰੈਕਟਰ ਆ, ਜੇ ਕਿਤੇ ਤੁਮਕਾ ਸੁੱਟਦਾ ਨਾ ਪਿੱਛੋਂ ਤੇ ਸੁੱਟੀ ਜਾਵੇ, ਚਾਬੀ ਨਹੀਂ ਲਾਉਣੀ।
ਹਾਂ ਜੀ, ਹੁਣ ਤਾਂ ਚਲੋ ਕੰਮ ਦਾ ਟਾਈਮ ਆ ਜੀ, ਚੱਲਦੇ ਨੇ ਜੋ ਧੋਤਾ ਵਗੈਰਾ ਹੁੰਦਾ, ਜਿਹੜਾ ਅਸੀਂ ਹੁਣ ਲਿਆ ਜੀ ਉਹਦੇ ਨਾਲੋਂ ਵੀ ਜ਼ਿਆਦਾ ਇਹਦਾ ਰੰਗ ਚਮਕਦਾ ਜੀ।
ਹਾਂਜੀ ਵੀਰੇ, ਹਾਂ
ਰਾਹ ਜ਼ਿਆਦਾ ਚਮਕਦਾ ਵੀਰੇ ਉਹਦੇ ਨਾਲੋਂ ਵੀ।
ਹਾਂ
ਦੇਖ ਲਓ ਚੌਵੀ ਸਾਲ ਹੋ ਗਏ ਜੀ, ਰੰਗ ਤੇ ਕੋਈ ਉਹ ਨਹੀਂ,
ਯਾਰ ਮੈਂ ਉਹੀ ਗੱਲ ਕਰਨ ਲੱਗਾ।
ਇੱਕ ਹੋਰ ਚੀਜ਼ ਵੀਰੇ, ਇਹਦਾ ਹਿੱਸੇ ਦਾ ਮਗਰਲਾ ਤੇਲ ਆਪਾਂ ਨੇ ਉਹ ਆਹ ਸਾਲ ਦੋ ਹਜ਼ਾਰ ਚੌਵੀ ਚ ਆ ਕੇ ਕਢਾ ਕੇ ਪਾਇਆ ਸੀ, ਨਵਾਂ ਪਾਇਆ ਸੀਗਾ ਜੀ, ਹੁਣ ਪਾਇਆ।
ਹਾਂਜੀ ਹਾਂਜੀ, ਹੁਣ ਪਾਇਆ
ਉਹ ਤੇਲ ਦੀ ਮੰਨ ਲਓ ਜਿਵੇਂ ਕਹਿ ਦਈਏ ਵੀ ਏਜੰਸੀ ਵਾਲੇ ਵੀ ਕੁਆਲਿਟੀ ਇੰਨੀ ਵਧੀਆ ਸੀ ਤੇਲ ਦੀ ਜੀ, ਤੇਲ ਮਗਰਲਾ ਹਿੱਸਾ ਤੇਲ ਵੀ ਨਹੀਂ ਬਦਲਿਆ ਜੀ ਟਰੈਕਟਰ
ਕੁਆਲਿਟੀ ਇੰਨੀ ਵਧੀਆ ਸੀ ਉਦੋਂ ਚੀਜ਼ਾਂ ਹੀ। ਹਾਂਜੀ, ਆਪਾਂ ਕਿਹੜਾ ਕੋਈ ਲਿਫਟ ਵਾਲਾ ਇੰਪਲੀਮੈਂਟ ਇਹਦੇ ਮਗਰ ਪਾਉਂਦੇ ਨਹੀਂ ਜੀ,
ਮਤਲਬ ਨੜਿਨਵੇਂ ਤੋਂ ਲੈ ਕੇ।
ਪਾਇਆ ਹੀ ਨਹੀਂ ਆਪਾਂ ਵੀਰੇ ਇਹਨੂੰ,
ਨਾ ਇਹਦੇ
ਹਾਂ
ਨਾ ਪਾਈਪ ਲੱਗੀ ਹੋਈ ਨਾ
ਪਾਈਪ ਆ ਜੀ ਉਹ ਲਿਫਟ ਵਾਲੀ,
ਹਾਂ,
ਆਪਾਂ ਲਾਏ ਆ ਕਦੇ ਜੀ।
ਉਹ ਜੋ ਇੰਪਲੀਮੈਂਟ ਪਾਉਂਦੇ ਆ ਫੇਰ ਹੀ ਤੇਲ ਖਰਾਬ ਹੁੰਦਾ ਜੀ।
ਇਹਦਾ ਲਿਫਟ ਦਾ ਤੇਲ ਦੇ ਹਿੱਸੇ ਦਾ ਇਕੱਠਾ ਹੀ ਹੋਊ।
ਇਕੱਠਾ ਹੀ ਵੀਰੇ। ਹਾਂਜੀ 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 ਹਾਂ, ਇਸੇ ਤੇਲ ਵਾਲਾ।
ਹਿੱਸਾ ਤਾਂ ਚੱਲਦਾ ਹੀ ਰਿਹਾ।
ਹਾਂਜੀ ਹਾਂਜੀ, ਉਹ ਜਿਹੜਾ ਸਾਈਡਾਂ ਤੇ ਤਾਂ ਚਲੋ ਅਲੱਗ-ਅਲੱਗ ਪੈਂਦਾ ਜੀ।
ਹਾਂਜੀ ਹਾਂ ਹਾਂ ਹਾਂ
ਹਾਂ, ਅੱਛਾ, ਉਹ ਅਲੱਗ
ਉਹ ਹਾਂਜੀ, ਇੰਡਕਸ਼ਨਾਂ ਜਿਹੜੀਆਂ।
ਹਾਂ ਉਹਦਾ ਪੈਂਦਾ। ਇਹਦੀਆਂ ਬ੍ਰੇਕਾਂ ਵੀ
ਹੈ, ਡਕਸ਼ਨ ਵਾਲਾ ਹੀ ਆ।
ਹਾਂਜੀ ਹਾਂਜੀ।
ਇੰਡਕਸ਼ਨ ਵਾਲਾ ਹੀ ਹੈ ਵੀਰੇ, ਇੰਡਕਸ਼ਨ ਵਾਲਾ ਹੀ ਹੈ।
ਤੇ ਇਹਦੀ ਯਾਰ ਡਕਸ਼ਨਾਂ 'ਚ ਕੋਈ ਆਵਾਜ਼ ਵੂਜ ਆਉਂਦੀ ਕੈਂ ਕੈਂ ਦੀ ਆਉਂਦੀ ਆ?
ਆਵਾਜ਼ ਆਉਂਦੀ ਹੈ ਵੀਰੇ, ਉਹ ਆਉਂਦੀ ਹੀ ਆਉਂਦੀ ਹੈ ਵੀਰੇ।
ਉਹਦੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ
ਇੰਨੀ ਨਹੀਂ ਹੈਗੀ ਵੀ ਜਿਵੇਂ
ਇੱਕ
ਲੱਗੀ ਹੋਵੇ?
ਕਹਿ ਦਈਏ।
ਵੀ ਵੀਰੇ ਦਿੱਕਤ ਪਰੇਸ਼ਾਨੀ ਨਹੀਂ ਕੋਈ। ਹੁਣ ਅੱਜ ਤਾਂ ਵੀਰੇ ਜਿਵੇਂ ਕਹਦੀ ਵੀ ਯੂਜ਼ ਟੂ ਹੋ ਗਏ, ਜਿਵੇਂ
ਆਦੀ ਹੋ ਗਏ।
ਹਾਂਜੀ।
ਕਹਿੰਦੇ ਨਹੀਂ ਝਾਂਜਰਾਂ ਸੁਣਦੀਆਂ ਨੇ, ਸਾਨੂੰ ਤਾਂ ਸੁਣਦੀ ਵਧੀਆ ਲੱਗਦੀ ਹੈ ਵੀਰੇ ਵੀ
ਹਾਂ, ਓਏ ਹਾਏ,
ਜਾਣੀ ਦੀ ਉਹਦਾ ਕੋਈ ਨਹੀਂ।
holland ਤੇ ਬੈਠੇ ਆ।
ਕਿਆ ਗੱਲਬਾਤ ਕਾ
ਉਹ
ਹਾਂ,
ਝਾਂਜਰਾਂ ਵੱਜਦੀਆਂ ਸੋਹਣੀਆਂ ਲੱਗਦੀਆਂ ਹੁੰਦਾ।
ਓਏ ਪਤਾ ਲੱਗਦਾ ਵੀ ਯਾਰ holland ਤੇ ਬੈਠੇ ਆ, ਮਾੜੀ ਆਵਾਜ਼ ਨਾ ਮਗਰੋਂ ਆਵੇ,
ਪਿੱਛੋਂ ਦਿਖਾਈ ਆ ਜਾ, ਸਵਾਦ
ਜਾਣੀ ਦੀ ਇੰਨੀ ਨਹੀਂ
ਇਹ
ਹੀ ਨਹੀਂ ਆਉਂਦਾ।
ਹੈਗੀ ਜੀ।
ਸਵਾਦ ਹੀ ਨਹੀਂ ਆਉਂਦਾ ਵੀਰੇ।
ਆਏ ਹਾਏ।
ਹਾਂ,
ਆਹ ਦੇਖ ਲਓ, ਇੰਡਕਸ਼ਨਾਂ ਵਗੈਰਾ ਸਾਰਾ ਕੁਛ।
ਆਹ ਇੰਡਕਸ਼ਨ ਵਾਲਾ ਸੌ ਹੀ ਹੈ ਵੀਰੇ,
ਹੂੰ ਤੇ ਆਹ ਇਹਦੇ ਲਿਫਟ ਦੀ ਥਿਊਰੀ ਇਹਦੀ ਅੱਜ ਵੀ ਆਹੀ ਆ ਮੈਨੂੰ ਲੱਗਦਾ ਹਨਾ, ਪਟਾ ਹੀ ਆਉਂਦਾ
ਹਾਂਜੀ ਹਾਂਜੀ,
ਅੱਜ ਵੀ ਇਹੀ ਹੈ, ਅੱਜ ਵੀ
ਇਹਦੇ ਕਮਾਨੀ,
ਇਹ ਵੀ ਇਹੀ ਆ ਜੀ।
ਪਟਾਈ।
ਕੋਈ ਇਹਨੂੰ ਪਟਾ ਕਹਿੰਦਾ, ਕੋਈ ਕਮਾਨੀ ਕਹਿ ਦਿੰਦਾ ਹਨਾ।
ਹਾਂਜੀ ਹਾਂਜੀ
ਹੂੰ।
ਹਾਂ।
ਆਹ ਸਪਰਿੰਗ ਤੁਸੀਂ ਉਦਾਂ ਹੀ ਪਾਇਆ?
ਇਹ ਸਪਰਿੰਗ ਸਾਨੂੰ, ਇਹ ਸਪਰਿੰਗ ਵੀਰੇ ਨਾਲ ਹੀ ਆਇਆ ਸੀ ਇਹਦੇ, ਜਿਵੇਂ ਉਰੇ ਹੁਣ ਰੱਸੀ ਨਹੀਂ ਪਾਉਂਦੇ ਹੈਗੇ ਵੀਰੇ ਆਪਾਂ
ਇਹ ਤਾਂ ਜਦੋਂ ਡਰਾਈਵਰ ਕੱਢ ਦਿੰਦੇ ਆ ਜੀ, ਇਹ ਫਿਰ ਆਲੇ ਦਾ।
ਅੱਛਾ, ਇਹ ਇਹਦੇ ਨਾਲ ਆਇਆ।
ਡਰਾਈਵਰ, ਇਹ ਸਾਂਭ ਕੇ ਰੱਖਿਆ
ਹਾਂਜੀ, ਨਾਲ ਹੀ ਆਇਆ ਸੀ।
ਉਹ ਬੱਲੇ ਯਾਰ, ਤੁਸੀਂ ਤਾਂ ਸਪਰਿੰਗ ਵੀ ਸਾਂਭੀ ਫਿਰਦੇ ਹੋ ਹੈਂ।
ਹੋਇਆ ਵੀਰੇ, ਇਹਦੇ ਨਾਲ ਸਪਰਿੰਗ ਆਇਆ ਸੀ। ਹਾਂ,
ਇਹਦਾ ਫਿਰ ਆਲੇ ਦੁਆਲੇ ਆਹ ਸੰਗਲ ਕਰਕੇ ਜੀ, ਫਿਰ ਇਹ ਜੋ ਲਿਆ ਡਰਾਈਵਰ ਕੱਢਦੇ ਨੇ, ਫਿਰ ਆਲੇ ਦੁਆਲੇ ਫਸਦੀਆਂ ਨੇ, ਤਾਂ ਕਰਕੇ।
ਇਹ ਹਜੇ ਮੈਂ ਤੁਹਾਨੂੰ ਇੱਕ ਚੀਜ਼ ਘਰੇ ਰਹਿ ਗਈ ਵੀਰੇ ਕੱਢੀ ਹੋਈ।
ਯਾਰ ਇੱਕ ਗੱਲ ਵੈਸੇ ਸੋਚਣ ਵਾਲੀ ਆ ਨੰਨੂ, ਆਪਣੇ ਲਈ ਵੇਖ ਲਾ, ਅਸੀਂ ਤਾਂ ਪਤਾ ਨਹੀਂ ਕਿੱਥੇ ਸੁੱਟ ਸੁੱਟ ਦਿੱਤੀਆਂ ਪਟੀਆਂ ਪੁੱਟੀਆਂ ਹਨਾ। ਯਾਰ
ਹਾਂ
ਸਪਰਿੰਗ, ਸੀਟ ਸੂਟ ਸਾਰਾ ਕੁਝ ਓਰੀਜਨਲ ਹੀ ਆ ਜੀ।
ਸਾਂਭਣੀਆਂ ਚਾਹੀਦੀਆਂ ਚੀਜ਼ਾਂ, ਸਭ ਓਰੀਜਨਲ ਆ ਹਨਾ।
ਸਰ, ਹਜੇ ਤਾਂ ਵੀਰੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਸੀ, ਟਾਪ ਲਿੰਕ ਘਰੇ ਰਹਿ ਗਈ ਜੀ।
ਹਾਂਜੀ
ਹੂੰ
ਜਿਹੜੀ ਟਾਪ ਲਿੰਕ ਨੂੰ ਇੱਧਰ ਅਸੀਂ ਗੁੱਲਾ ਪਾਉਂਦੇ ਹਾਂ, ਜਿਹੜੀ ਗੁੱਲੇ 'ਚ ਪੈਨ ਆ ਜੀ, ਉਹ ਪੈਨ ਨਾਲ ਦੀ ਆ ਜੀ।
ਹੂੰ
ਉਹ ਪੈਨ ਦੀ ਕੁਆਲਿਟੀ ਅੱਜ ਵੀ ਉਰੇ ਮਿਲਦੀ ਹੀ ਨਹੀਂ ਕਿਤੇ ਜੀ, ਇੰਨੀ ਵਧੀਆ ਪੈਨ ਆ ਜੀ ਉਹ।
ਨਾਲ
ਜਿਹੜੀ ਗੁੱਲੇ 'ਚ ਪਾ ਕੇ ਪੈਨ ਪਾਉਂਦੇ ਆ, ਉਹ ਹਜੇ ਵੀ ਨਾਲ ਦੀ ਚੱਲਦੀ।
ਲੈ ਦੇਖ ਲੈ ਯਾਰ।
ਉਹਨੂੰ ਮੈਂ ਇੰਨੀ ਸਾਂਭ ਸਾਂਭ ਰੱਖਦਾ ਵੀ ਪੈਨ ਨਹੀਂ ਇਹ ਖੋਣ ਦੇਣੀ ਹੈਗੀ, ਕਿਉਂਕਿ ਉਹੋ ਜਿਹੀ ਪੈਨ ਮਿਲਦੀ ਹੋਈ ਨਹੀਂ, ਮਿਲਦੀ ਨਹੀਂ ਪੈਨ ਉਹੋ ਜਿਹੀ।
ਹਾਂ, ਮਿਲਣੀ ਨਹੀਂ। ਇੱਕ ਚੀਜ਼ ਹੋਰ ਨਵੀਂ ਉਹਦੇ ਆ ਦਿਖਾਵਾਂ। ਆਹ ਚੀਜ਼ ਮੈਂ ਤਾਂ ਦੇਖੀ, ਸ਼ਾਇਦ ਅੱਜ ਕੱਲ ਦੇ ਵੀਰਾਂ ਨੇ ਨਾ ਦੇਖੀ ਹੋਵੇ ਹਨਾ ਵੀਰੇ। ਇਹਨੂੰ ਤਾਂ ਨੂੰ ਕਰਕੇ, ਹਾਂ, ਆਹ ਦੇ ਲਿੰਕ ਉੱਚੀ ਨੀਵੀਂ ਇੱਥੋਂ ਕਰ ਲਓ।
ਹਾਂਜੀ ਹਾਂਜੀ ਵੀਰੇ, ਜੇ ਆਪਾਂ ਸੈਟਿੰਗ ਕਰਨੀ ਹੁੰਦੀ ਸੀ ਇਹਦੀ, ਲਿੰਕ ਉੱਚੀ ਨੀਵੀਂ ਕਰਨੀ ਆਪਾਂ, ਹਾਂ ਇਹ ਤੋਂ ਕਰਕੇ ਵੀਰੇ।
ਹੁਣ ਤਾਂ ਆਪਣੇ ਆਈਆਂ ਨਾ ਲਿੰਕਾਂ ਇੱਧਰ ਐ ਕਰਨ ਵਾਲੀਆਂ,
ਹਾਂ, ਇਹਦੇ ਨਾਲ ਗੇੜਾ ਦੇ ਕੇ
ਹਾਂਜੀ ਹਾਂਜੀ।
ਇਹ ਇੱਥੋਂ ਹੁੰਦੀਆਂ ਸੀ ਉਦੋਂ।
ਇੱਥੋਂ ਆਏ ਹੋ ਜਾਂਦੀ ਸੀ।
ਯਾਰ ਦਿਲ ਖੁਸ਼ ਕਰਤਾ ਅੱਜ ਤਾਂ ਨਾ ਤੁਸੀਂ ਟਰੈਕਟਰ। ਮੈਂ ਕਹਿੰਦਾ ਵੀ ਵੀਡੀਓ ਚਲੋ ਬਹੁਤ ਸਾਰੇ ਵੀਰਾਂ ਨਾਲ ਹੀ ਵਧੀਆ ਪ੍ਰੇਮ ਪਿਆਰਾ ਟਰੈਕਟਰਾਂ ਦੀਆਂ ਆਪਾਂ ਬਣਾਈ ਦੀਆਂ, ਪਰ ਆਹ ਜਿਹੜੀ ਤੁਹਾਡੀ ਸਾਂਭ ਦੇਖ ਕੇ ਨਾ ਦਿਲ ਖੁਸ਼ ਹੋ ਗਿਆ।
ਹਾਂਜੀ, ਸਾਂਭ ਵੀ ਆ, ਕੰਮ ਵੀ ਪੂਰਾ ਲਈਦਾ ਜੀ।
ਹਾਂ, ਕੰਮ ਵੀ ਫੁੱਲ ਲਿਆ, ਇਹ ਨਹੀਂ ਵੀ ਅੰਦਰ ਖੜਾ ਰਿਹਾ ਹਨਾ।
ਹੂੰ। ਹਾਂਜੀ ਹਾਂਜੀ।
ਹਾਂ, ਇਹਦਾ ਵੀਰੇ ਲਿਫਟ ਦਾ ਦੇਖੋ, ਇਹਨਾਂ ਨੇ ਇੰਨਾ ਕੁਛ ਵਧੀਆ ਲਾਇਆ ਹੋਇਆ, ਜਾਂ ਜਿਹੜੀ ਸੈਂਸਿੰਗ ਸੂਸਿੰਗ ਵਾਲੀ ਆ, ਇਹਦਾ ਕੀ ਸਾਨੂੰ ਤਾਂ ਬਹੁਤ ਟਾਈਮ ਬਾਅਦ ਪਤਾ ਪਤਾ ਲੱਗਣ ਲੱਗਿਆ ਵੀ ਇਹਦੀ ਕੀ ਸੈਂਸਿੰਗ, ਕਿੱਥੋਂ ਕੀ ਕਰਨਾ, ਕਿਹੜਾ ਕੀ ਕਰਨਾ।
ਹੂੰ <laughs> ਵੀ
ਪਹਿਲਾਂ ਜਿਵੇਂ ਡੈਡੀ ਨੇ ਕਹਿੰਦੇ ਇਸ ਤਾਂ ਉਵੇਂ ਹੀ ਚਲਾਈ ਚਲੂਈ ਜਾਂਦੇ ਸੀ, ਜਿਵੇਂ ਆਜਾ ਮੂਹਰੇ
ਸਿੱਧਾ ਹੀ।
ਹਾਂਜੀ
ਹੁੰਦੇ ਨੇ। ਹਾਂ, ਚਾਹੇ ਆ ਛੋਟੀ ਜਿਹੀ ਲਾ ਲਓ ਸੈਂਸਿੰਗ,
ਹਾਂ, ਨਹੀਂ ਆਹ ਬਟਨ ਇਹਦੇ ਉਦੋਂ ਹੀ ਆ ਗਿਆ ਸੀਗਾ।
ਹਾਂਜੀ ਹਾਂਜੀ।
ਉਦੋਂ ਹੀ ਆ ਗਿਆ ਸੀ ਵੀਰੇ।
ਅੱਗੋਂ ਹੀ ਦਿਖਾ ਨੂੰ ਉਹ ਲਿਫਟ ਵਾਲਾ ਜਿਹੜਾ ਆਪਾਂ ਹੁਣ ਅੱਜ ਕੱਲ ਏਜੰਸੀ ਜਾਂਦੇ ਤੇ ਆਪਾਂ ਦੱਸਦੇ ਨੇ ਵੀ ਇਹਦਾ ਕੀ ਕੰਮ ਆ, ਇਹ ਨਾਲ ਹੀ ਆ ਗਿਆ ਸੀ।
ਹਾਂ, ਨਾਲ ਹੀ ਆ ਗਿਆ ਸੀ।
ਹਾਂਜੀ, ਲਿਫਟ ਇੱਧਰ ਕੰਟਰੋਲ ਵਾਲਾ ਹੌਲੀ ਤੇਜ਼ ਵਾਲਾ ਜੀ।
ਆਹ ਕੰਟਰੋਲ ਵਾਲਾ ਜਿਹੜਾ ਹੌਲੀ ਤੇਜ਼ ਵਾਲਾ ਕਰਨ ਵਾਲਾ ਵੀਰੇ, ਇਹ ਜਿਵੇਂ ਮੰਨ ਲਓ ਵੀ ਦਸ ਕੁ ਸਾਲ ਬਾਅਦ ਸਾਨੂੰ ਪਤਾ ਲੱਗਿਆ ਵੀ ਇੱਥੋਂ ਲਿਫਟ ਹੌਲੀ ਤੇਜ਼ ਕਰ ਸਕਦੇ ਹਨ, ਛੇੜੇ ਹੀ ਨਹੀਂ ਸੀ ਕਦੇ ਕੋਈ,
ਹਾਂ ਹਾਂ <laughs>
ਕਿਉਂ
ਯਾਰ ਆ ਆ
ਕਿਉਂਕਿ
ਉਦੋਂ ਇਹੋ ਜਿਹੇ।
ਵਾਲਾ ਟੂਲ
ਇਹ ਟੂਲ ਜਿਹੜਾ ਹੈਗਾ ਜੀ, ਇਹ ਸਾਡੇ ਕੋਲ ਮੈਸੀ ਟਰੈਕਟਰ ਸੀਗਾ ਉੱਨੀ ਸੌ ਬਹੱਤਰ ਮਾਡਲ ਦੀ, ਉਹਦਾ ਸੀਗਾ ਸਾਂਭ ਕੇ ਤੇ ਤਾਂ ਲਾਤਾ ਵੀ ਇਹਦਾ ਉਹ ਇਹ ਆ ਵੀ ਇਹਦੇ ਉੱਪਰ ਹੀ ਰਹੇ ਇਹਦੇ ਜੀ।
ਹਾਂ, ਅੱਛਾ, ਉਹਦਾ ਵਾ ਰੇਅਰ ਚੀਜ਼ ਉਹ ਸੀ, ਰੇਅਰ ਹੀ ਇਹ ਆ। ਹਾਂ,
ਜਿਹੜਾ ਇਹਦਾ ਟੂਲ ਸੀ ਉਹ ਰੱਖਿਆ ਹੋਇਆ ਸਾਂਭ ਕੇ,
ਉਹ ਇੱਧਰ ਬੈਟਰੀ ਬਾਕਸ ਵਾਲੀ ਜਗ੍ਹਾ ਤੇ ਲੱਗਿਆ ਹੁੰਦਾ ਸੀਗਾ ਜੀ।
ਅੱਛਾ, ਟੂਲ ਇੱਧਰ ਸੀਗਾ,
ਉਹ ਫਿਰ ਲਾ ਕੇ ਸਾਂਭਤਾ ਸੀ।
ਹਾਂਜੀ ਹਾਂਜੀ, ਉਹ ਅਜੇ ਜਾਣੀ ਦੀ ਹੈਗਾ ਉਹ, ਤਾਂ ਕਰਕੇ ਹੁਣ ਚਲੋ ਬੈਟਰੀਆਂ ਵਧੀਆ ਆਉਣ ਲੱਗ ਗਈਆਂ, ਹੁਣ ਅਸੀਂ ਇਹਨੂੰ ਅੱਗੇ ਹੀ ਕਰਾ ਦੇਣਾ, ਉਰੇ ਓਰੀਜਨਲ ਟੂਲ ਹੀ ਲਾ ਦੇਣਾ ਜੀ।
ਠੀਕ ਆ। ਹਾਂ ਹਾਂ, ਵੀ ਜੋ ਓਰੀਜਨਲ।
ਮੇਰੇ ਨਾਲ ਟੂਲ ਲਾਉਣਾ ਇੱਥੇ ਸੀ ਹੁਣ ਇਹਦਾ ਵੀਰੇ, ਹਾਂ ਉਹ ਰੱਖਿਆ ਹੋਇਆ ਸਾਂਭ ਕੇ
ਹਾਂ, ਸਹੀ ਗੱਲ ਆ ਵੀਰੇ।
ਹੁਣ ਕਿਉਂ ਬੈਟਰੀਆਂ ਵਧੀਆ ਕੁਆਲਿਟੀ ਚ ਆਉਣ ਲੱਗ ਗਈਆਂ, ਹੁਣ ਬਾਕੀਆਂ ਦੇ
ਜੀ।
ਹੂੰ, ਉਹ ਗੱਲ ਹਾਂ।
ਉਹ ਫਿਰ ਓਕਣੇ ਹੀ ਰੱਖ ਦੇਣਾ ਜੀ।
ਤੇ ਇਹਦੇ ਆ ਪੰਪ ਪੰਪ ਆਏ, ਕੋਈ ਕੰਮ ਕਰਾਇਆ ਤਾਂ ਨਹੀਂ ਇਹਨਾਂ ਦਾ?
ਨਹੀਂ ਜੀ, ਇਕੱਲੀ ਆਹ ਗਲਾਸੀ ਲੀਕ ਹੋਈ ਸੀ,
ਨਹੀਂ ਕੋਈ ਕੰਮ ਨਹੀਂ ਕਰਾਇਆ ਇਹ।
ਅੱਛਾ
ਇਹ ਜ਼ਰੂਰ ਚੇਂਜ ਕਰਾਈ ਹੈ ਜੀ।
ਹਾਂ
ਅੱਛਾ, ਆਹ ਵਾਲੀ
ਹਾਂਜੀ ਹਾਂਜੀ, ਇਹ ਜ਼ਰੂਰ
ਉੱਪਰ ਇਹ ਬਾਹਰੋਂ ਹੀ ਹੁੰਦੀ ਹੈ ਵੀਰੇ ਇਹ ਜੀ।
ਯਾਰ ਆਪਣੇ ਆ ਇਹਦਾ ਆ ਗਿਆ ਪੰਪ ਜੇ ਕਿਤੇ ਤੇਲ ਤੂਲ ਹਨਾ।
ਚੇਂਜ ਕਰਾਈ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਾਣੀ ਦੀ ਪਰਮਾਤਮਾ ਦੀ ਹਜੇ ਤੱਕ ਕਿਰਪਾ ਵੀ ਇੰਨੇ ਸਾਲਾਂ 'ਚ ਵੀ ਕਦੇ ਕੋਈ ਹਵਾ ਨਹੀਂ ਜੀ, ਨਹੀਂ।
ਵੈਰੀ, ਚਲੋ ਵਾਹਿਗੁਰੂ ਕਦੇ ਹਵਾ ਨਹੀਂ ਆਉਣ ਦਿੱਤੀ।
ਹਾਂ ਇਹ ਜਿਵੇਂ ਲਿਫਟ ਲੁਫਟ ਦਾ ਵੀ ਦੇਖੀਏ ਵੀਰੇ ਆਪਣਾ, ਹਜੇ ਇਹਦੇ ਸਾਡੇ ਲਿਫਟ ਪੰਪ 'ਤੇ ਕਈ ਵਾਰ ਮਾੜੀ ਮੋਟੀ ਦਿੱਕਤ ਆ ਗਈ, ਵਜਨ ਵਜਨ ਚੱਕਦੇ ਆ ਇਹਦੇ ਮਗਰ ਜਿੰਨਾ ਮਰਜ਼ੀ ਵਜਨ ਪਾਇਆ ਹੋਇਆ, ਮੈਂ ਕਹਿੰਦਾ ਮਜਾਲ ਆ ਲਿਫਟ ਨੂੰ ਭੋਰਾ ਚੀਂ ਬੋਲ ਜਵੇ ਜੀ।
ਵੈਰੀ ਗੁੱਡ ਯਾਰ। ਹੂੰ, ਦੂਜਿਆਂ ਦੇ। ਹਾਂ,
ਐਨ ਨਾ ਜੈਕ ਵੀ ਹੈ ਨਹੀਂ, ਉਵੇਂ ਲਿਫਟ ਪੂਰਾ ਕੰਮ ਕਰਦੀ ਹੈ ਜਿਵੇਂ ਆਲੂ ਵਾਲੀ ਮਸ਼ੀਨ, ਉਹ ਜੈਕ ਆ ਗਏ ਉਹਨਾਂ ਦੇ
ਇਹਦੇ ਜੈਕ ਵੀ ਹੈ ਨਹੀਂ ਹਨਾ, ਉਹਨਾਂ ਦੇ ਜੈਕ ਆ ਗਏ ਹਨਾ।
ਜਾਣੀ ਦੀ ਚਾਹੇ ਬਾਹਰੋਂ ਆਇਆ ਕਰਕੇ ਇਹਨਾਂ ਦੀ ਕੁਆਲਿਟੀ ਦਾ ਬਹੁਤ ਜ਼ਿਆਦਾ ਜੀ।
ਵੀ ਫਰਕ ਆ ਵੀਰੇ ਇਹ ਚੀਜ਼ ਦਾ।
ਹੂੰ,
ਰੰਗ ਦਾ ਦੇਖਿਆ ਜਾਂ ਹੋਰ ਵੀ।
ਸਹੀ ਗੱਲ ਆ ਵੀਰੇ।
ਹਾਂਜੀ
ਇਹਨਾਂ ਚੀਜ਼ਾਂ ਤੋਂ ਹੀ ਆਪਾਂ ਕਹਿੰਦੇ ਆ ਹਨਾ ਯਾਰ, ਕੁਆਲਿਟੀ ਆਪਣੇ ਵੀ ਫਿਰ ਵੀ ਬਹੁਤ ਫਰਕ ਆ, ਬਹੁਤ ਫਰਕ ਆ।
ਹਾਂ ਬਹੁਤ ਫਰਕ ਆ ਵੀਰੇ।
ਬ੍ਰਾਂਡ ਮਤਲਬ ਜਿਸ ਤਰ੍ਹਾਂ ਲੰਮਾ ਚੀਜ਼ ਤਾਂ ਹੀ ਹੰਡਦੀ ਆ ਵੀਰੇ ਬ੍ਰਾਂਡ ਤੇ ਆਪਾਂ ਨੂੰ ਟਰਸਟ। ਜਿਵੇਂ ਹੁਣ ਉਦੋਂ ਫੋਰਡ ਤੇ ਟਰਸਟ ਸੀਗਾ ਆਪਣੇ ਬਜ਼ੁਰਗਾਂ ਨੂੰ
ਹਾਂਜੀ
ਹਾਂ ਫੋਰਡ ਤੇ ਸੀ। ਹਾਂ
ਵੀ ਫੋਰਡ ਅਸੀਂ ਚਲਾਏ ਆ, ਯਕੀਨ ਹੁੰਦਾ ਇੱਕ ਚੀਜ਼ ਤੇ ਹਨਾ ਵੀਰੇ।
ਹਾਂਜੀ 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 ਹਾਂਜੀ।
ਵਾਕਈ ਯਾਰ ਉਹਦਾ ਸਿਰਾ ਹੀ ਲਾਤਾ। ਮੇਰਾ ਇੱਥੋਂ ਵਧਣ ਨੂੰ ਗਾਂਹ ਨਹੀਂ ਜੀ ਕਰਦਾ ਵੀਰਾਂ ਕੋਲ ਟਰੈਕਟਰ ਦਾ ਚੌਵੀ ਮਾਡਲ ਤੱਕ ਆ, ਪਰ ਜੀ ਕਰਦਾ ਵੀ ਰੇਅਰ ਚੀਜ਼ਾਂ ਬਹੁਤ ਘੱਟ ਰਹਿ ਗਈਆਂ ਯਾਰ।
ਹਾਂ, ਜਾਣੀ ਆਪਾਂ ਤਾਂ ਜੇ ਵੀਰੇ ਕਹੀਏ ਅਸੀਂ ਤਾਂ ਇਹੀ ਕਹਿੰਦੇ ਆ ਵੀ ਅਸੀਂ holland ਚਲਾਉਣ ਲੱਗ ਗਏ, ਸਾਨੂੰ ਤਾਂ ਫੋਰਡ ਹੀ ਲੈ ਆਏ ਆ।
ਹੂੰ ਹੂੰ
ਘਰਦਿਆਂ ਨੇ ਦੇਖ ਕੇ ਫੋਰਡ ਦੇ ਨਾਂ ਤੇ ਟਰੈਕਟਰ ਲੈ ਆਂਦਾ, ਉਹਦਾ ਮਗਰੋਂ ਪਤਾ ਲੱਗਿਆ ਵੀ ਇਹ ਤਾਂ ਜਿਵੇਂ ਕਹਿੰਦੇ ਵੀ ਚਾਂਦੀ ਹੈ ਕਿ ਸੋਨਾ ਕਿ ਹੀਰੇ ਨੇ, ਉਹਦਾ ਬਾਅਦ 'ਚ ਪਤਾ ਲੱਗਿਆ, ਇਹ ਤਾਂ ਫੋਰਡ ਦੇਖ ਕੇ ਹੀ ਲੱਗੇ ਯਾਰ।
ਹੂੰ ਇਹ ਤਾਂ ਹੀਰੇ ਨੂੰ ਵੀ ਪਿੱਛੇ ਛੱਡ ਗਿਆ ਯਾਰ, ਹੀਰੇ ਨੂੰ ਵੀ ਤਾਂ ਪਿੱਛੇ ਛੱਡ ਗਿਆ, ਕਿਉਂਕਿ ਆਪਣੇ ਵਾਸਤੇ ਨਾ ਸਾਰਾ ਕੁਝ ਇਹ ਨੇ,
ਹਾਂ ਜੀ ਹਾਂ ਹਾਂ ਇਹੀ ਨੇ ਵੀਰੇ ਇਹੀ। ਹਾਂਜੀ ਹਾਂ
ਸਭ ਕੁਝ ਹੀ ਆਪਣੇ ਲਈ ਹੈ। ਕਿਉਂਕਿ ਇਹਨਾਂ ਦੇ ਉੱਪਰ ਬੈਠ ਕੇ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਰਦਾ ਨਾ, ਮੈਂ ਕਹਿੰਦਾ ਵੀਰੇ ਆਪਾਂ ਤਾਂ ਨਾ ਆਪਾਂ ਨੂੰ ਕੋਈ ਜਾ ਆਪਾਂ ਨੂੰ ਜਾਂਦੇ ਹੀ ਆ ਬਾਹਰ ਦਾ ਗੇੜਾ ਸਾਰਿਆਂ ਨੇ ਲਾਇਆ ਹੋਣਾ, ਤੁਸੀਂ ਵੀ ਲਾਏ, ਸਾਰੇ ਜਹਾਜ਼ ਤੇ ਚੜੇ ਹੋਵਾਂਗੇ ਆਪਾਂ, ਕਿਉਂਕਿ ਆਪਣੇ ਵੀਰ ਭਰਾ ਡੈਡੀ ਕੋਈ ਨਾ ਕੋਈ ਗਿਆ।
ਹਾਂ ਹਾਂਜੀ ਹਾਂ ਹਾਂ
ਜਹਾਜ਼ 'ਚ ਬਹਿਣ ਦਾ ਸਵਾਦ ਨਹੀਂ ਆਉਂਦਾ ਜਦੋਂ ਇੱਥੇ ਬਹਿ ਕੇ ਕਿਤੇ ਸਲਫ ਮਾਰ ਦਈਏ ਨਾ।
ਵੀਰੇ ਆਉਂਦਾ ਜੀ ਆਉਂਦਾ।
ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਸ਼ਾਮਾਂ ਪਈਆਂ ਹੁਣ, ਫੋਰਡ ਤੇ ਬੈਠਾ ਹੋਵੇ,
ਹਾਂ
ਹੂੰ,
ਹੂੰ ਹੂੰ
ਗੱਲਾਂ ਹੀ ਕਿਆ ਨੇ ਜੀ।
ਇਹ ਤਾਂ ਹੈਗਾ।
ਇਹ ਤਾਂ ਹੈ ਜੀ।
ਬਸ ਫਿਰ ਤਾਂ ਰੱਬ ਨੇ ਆਪਾਂ ਨੂੰ ਕੁਛ ਕੁ ਟਾਈਮ ਦਿੱਤਾ ਵੀ ਲੈ ਵੀ ਜੀ ਲਾ ਆਪਦੀ ਜ਼ਿੰਦਗੀ।
ਜੀ ਜੀ ਹਾਂ
ਬਸ ਉਹ ਪਲ ਉਹੀ ਹੁੰਦੇ ਆ ਵੀ ਤੂੰ ਇੱਥੇ ਬੈਠ ਤੇ ਆਪਦੀ ਜੋ ਤੇਰੀ ਇੱਛਾ ਉਹ ਤੂੰ, ਆਪਾਂ ਇਹਨਾਂ ਨੂੰ ਵਾਹ ਕੇ ਪੂਰੀ ਕਰ ਸਕਦੇ।
ਹੂੰ ਪੂਰੀ ਕਰ ਸਕਦੇ ਹਾਂ ਜੀ।
ਜੇ ਇਹ ਨਾ ਹੋਣ ਤੇ ਆਪਾਂ ਮੈਂ ਵੀ ਨਾ ਇੱਥੇ ਖੜਾ ਵਾਂ, ਤੁਸੀਂ ਵੀ ਨਾ ਮੈਨੂੰ ਬੁਲਾਓ, ਆਹ ਮਾਈਕ ਨਾ ਹੋਣ, ਉਹ ਕੈਮਰਾ ਨਾ ਹੋਵੇ, ਕੁਛ ਨਾ ਹੋਵੇ, ਇਹਨਾਂ ਕਰਕੇ ਹੀ ਸਾਰਾ ਕੁਝ ਚੱਲਦਾ ਪਿਆ।
ਸਹੀ ਗੱਲ ਹੈ ਵੀਰੇ। ਹਾਂਜੀ ਹਾਂ ਕੁਛ ਨਾ ਹੋਵੇ ਜੀ। ਮੈਂ ਤਾਂ ਜੀ ਆਪਾਂ ਤਾਂ ਇਹ ਸੋਚਦੇ ਹਾਂ ਵੀ ਇੰਨਾ ਸਿਰ ਤੇ ਪਤਾ ਨਹੀਂ ਆਪਾਂ ਤਾਂ ਜੇ ਅਸੀਂ ਆਪਦੀ ਗੱਲ ਕਰੀਏ ਵੀ ਕੀ ਤੋਂ ਕੀ ਬਣਾਇਆ ਜੀ ਇਹਨੇ।
ਕੀ ਤੋਂ ਕੀ ਬਣਾ ਲਿਆ।
ਜੇ ਆਪਾਂ ਨੂੰ ਸਭ ਕੁਝ ਰੋਜੀ ਰੋਟੀ ਸਭ ਕੁਝ ਦੇਣ ਵਾਲੇ ਹੀ ਨੇ ਜੀ। ਇਹ ਹੋ ਗਿਆ ਮਿੱਟੀ 'ਚ
ਇੱਕ ਇਹਦੀ ਸਟਾਰਟਿੰਗ ਵਾਲਾ ਰਾਜ ਦੱਸ ਜਿਹੜਾ ਮੇਰੇ ਤੋਂ ਸਟਾਰਟ ਨਹੀਂ ਹੋਇਆ। ਕਰਕੇ ਦੇਖੀਏ ਆਪਾਂ।
ਕਰਕੇ ਦੇਖ ਲਓ ਵੀਰੇ ਦੁਬਾਰਾ ਟਰਾਈ।
ਦੇਖ ਮਾਰਿਓ, ਮੈਂ ਮਾਰਦਾ ਸਲਫਰ, ਮੈਨੂੰ ਹੁਣ ਹਿਸਾਬ ਆ ਗਿਆ।
ਇਹ ਸਟਾਰਟਿੰਗ
ਪਹਿਲਾਂ ਤੋਂ ਹੀ ਐਂ ਆਈ ਆ ਜੀ
ਇਹਦੀ ਸਟਾਰਟਿੰਗ ਵਾਲੀ ਗੱਲ ਤੁਹਾਨੂੰ ਦੱਸਦਾ ਵੀਰੇ,
ਹਾਂ
ਇਹ।
ਜੇ ਅੱਜ ਵੀ
ਕਈ ਵਾਰੀ ਸਾਡੇ ਜਿਵੇਂ ਪੁਰਾਣੇ ਬਜ਼ੁਰਗ ਨੇ ਲਾਣੇਦਾਰ ਹੋਣੀ, ਉਹ ਵੀ ਜੇ ਸੈਲਫ ਪੂਰੀ ਲਾਈ ਰੱਖੀ ਹੈ ਜੀ, ਘੂੰ ਘੂੰ ਕਰੀ ਜਾਊਗਾ ਜੀ।
ਹਾਂ ਹਾਂ, ਮੈਂ ਆਪਾਂ ਦੱਸਣਾ ਨਹੀਂ, ਇੱਕ ਮਿੰਟ ਦੱਸ ਦੇ, ਦੱਸ ਦੇ ਵੀਰਾਂ ਨੂੰ।
ਹਾਂ
ਮੈਂ ਆ ਕੇ ਇਹਨਾਂ ਨੂੰ ਸਟਾਰਟ ਕੀਤਾ, ਮੇਰੇ ਤੋਂ ਹੋਇਆ ਨਹੀਂ। ਪਤਾ ਨਹੀਂ ਹੁਣ ਵੀਡੀਓ ਦੇ ਵਿੱਚ ਉਹ ਚੀਜ਼ ਕੈਪਚਰ ਹੋਵੇ ਜਾਂ ਨਾ ਹੋਵੇ, ਹਨਾ ਵੀਰੇ, ਉਹ ਪਤਾ ਨਹੀਂ, ਕਿਉਂਕਿ ਕਈ ਵਾਰੀ ਉਹ ਸਿਸਟਮ ਹੀ ਇਹੋ ਜਿਹਾ ਹੁੰਦਾ, ਆਪਾਂ ਦੇਖ ਲੈਂਦੇ ਹਾਂ।
ਹਾਂਜੀ ਹਾਂ
ਵਾਹਿਗੁਰੂ। ਉਹ
ਨਹੀਂ ਇੱਥੇ ਜਾ ਕੇ ਆਉਂਦਾ ਜੀ।
ਕਹਿਣ ਦਾ ਮਤਲਬ ਵੀ ਜਿੰਨੀ ਲੰਮੀ ਸਲਫ ਲਾਈ ਜਾਓਗੇ ਨਾ, ਇਹਨੇ ਉਵੇਂ ਨਹੀਂ। ਆ ਦੇਖਿਓ ਹੁਣ ਪੈਣ ਦੇ।
ਇਹ ਤੁਹਾਡੇ ਕੋਲੋਂ ਹਜੇ ਵੀ ਲੰਬੀ ਜਾਂਦੀ ਆ ਵੀਰੇ।
ਸਿਰੇ ਲਾ ਕੇ ਛੱਡ ਦੋ ਜੀ। ਅਸੀਂ ਐ
ਹਾਂ ਚੱਲੀ,
ਵਾਹ, ਮਾੜਾ ਜਿਹਾ ਹੀ ਬੋਲਣਾ ਵੀਰੇ, ਬਸ ਇੰਨੇ ਨਾਲ ਹੀ ਹੋਣਾ।
ਨਹੀਂ ਤੇ ਮਾੜੇ ਜਿਹੇ ਸਲਫ ਨਾ ਹੋ ਜਾਣਾ ਵੀ।
ਆਏ ਨੂੰ ਐ ਜਿਵੇਂ ਆਪਾਂ ਸਿਰੇ ਲਾਤਾ ਜੀ, ਬਸ ਛੱਡ ਦੋ ਜੀ ਐਂ ਕਰਕੇ।
ਹਾਂ,
ਜੇ ਸੋਚ ਕੇ ਲਾਉਂਗੇ ਵੀਰੇ ਫਿਰ ਲੰਬੀ ਚਲੀ ਜਾਣੀ ਆ। ਬਸ ਐਂ ਮਾਰ ਕੇ ਛੱਡ ਦੋ
ਸਟਾਰਟਿੰਗ ਸਲਫ ਨਾਲ ਦਾ ਹੀ ਹੈ ਨਾ।
ਹਾਂਜੀ ਹਾਂਜੀ
ਨਾਲ ਦਾ ਵੀਰੇ, ਨਾਲ ਦਾ।
ਕਹਿਣ ਦਾ ਮਤਲਬ ਇਹ ਆ ਵੀ ਜੇ ਆਪਾਂ ਘੀ ਘੀ ਕਰਾਈ ਜਾਈਏ ਹਨਾ, ਵੀ ਲੰਮਾ ਸਲਫ ਰਾਉਂਡ ਲੈ ਕੇ, ਉਹ ਕਹਿਣ ਦਾ ਮਤਲਬ ਗੇੜਾ ਪਾ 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 ਕੇ ਤਾਂ ਸਟਾਰਟ ਹੋ
ਹਾਂ
ਹਾਂਜੀ, ਉਹਦੇ ਨਾਲ
ਜੂ।
ਨਹੀਂ
ਤਾਂ ਹੀ ਕਰਕੇ ਜੀ ਸੈਲਫ ਨਹੀਂ ਖਰਾਬ ਹੁੰਦੀ ਜੀ। ਉਹ ਜਦੋਂ ਐ ਆਪਾਂ ਚਾਬੀ ਲਾਈ ਰੱਖਾਂਗੇ ਜੀ, ਉਹਨੇ ਕੀ ਕੀ ਕਰੀ ਜਾਣਾ ਜੀ।
ਹੂੰ ਹੂੰ ਕੀ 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 ਕਰੀ ਜਾਣਾ।
ਜਦੋਂ ਚਾਬੀ ਨੂੰ ਛੱਡਾਂਗੇ ਜੀ, ਸਟਾਰਟਿੰਗ ਫੇਰ ਹੋਣੀ ਹੈ।
ਹਾਂ
ਪਰ ਉਹ ਐ ਵੀਰੇ ਜੇ ਲੰਬੀ ਬਈ ਇੱਕ ਵਾਰ ਘੀ ਘੀ ਕਰਕੇ ਸਟਾਰਟ ਹੋ ਵੀ ਜਾਂਦਾ ਕਈ ਵਾਰ, ਪਰ ਉਹ ਸਵਾਦ ਨਹੀਂ ਆਉਂਦਾ ਨਾ ਜਿਹੜਾ ਐ ਮਾਰਨ ਸਾਰ ਆਉਣਾ।
ਹਾਂ, ਹੋ ਜਾਣਾ। ਹਾਂ, ਜਦੇ ਨਾਲ ਦੀ ਨਾਲ ਹੀ ਬਸ ਐ ਲਾਈ,
ਮੈਂ ਜਿਹੜਾ ਨਾਲ ਦੇ ਨਾਲ ਹੀ ਆਉਣਾ। ਆਹ ਦੇ ਹੁਣ ਵੀਰੇ
ਲੰਮੀ ਸਲਫ ਤੇ ਨਹੀਂ ਹੋਣਾ ਇਹਨੇ ਹਨਾ।
ਆਹ ਦੇਖੋ ਜੀ।
ਐ ਹੋਣਾ ਨਹੀਂ ਵੀਰੇ ਨਾ, ਵਾਹ ਇੱਥੇ ਸਟਾਰਟ ਹੋਣਾ ਇਹਨੇ।
ਇਹ ਜਿਹਨੂੰ ਭੇਤ ਆ ਉਹੀ ਕਰ ਸਕਦਾ ਹਨਾ, ਅਣਜਾਣ ਬੰਦਾ ਤਾਂ ਯਾਰ ਖਰਾਬ।
ਹਾਂ ਜੀ ਹਾਂ, ਅੱਜ ਵੀ
ਮੈਂ ਹੁਣ ਜਿੰਨੀਆਂ ਸਲਫਾਂ ਹੀ ਮਾਰਤੀਆਂ, ਸੌਰੀ ਭਰਾ, ਇਹ ਤਾਂ ਖਰਾਬ ਹੋਣ ਵਾਲੀ ਗੱਲ ਆ ਹਨਾ।
ਨਾ ਨਾ ਕੋਈ ਨਾ ਵੀਰੇ, ਕੋਈ ਨਾ।
ਨਹੀਂ ਜੀ ਨਹੀਂ,
ਬਾਈ ਮੈਂ ਤੁਹਾਨੂੰ ਹਾਸੇ ਲਈ ਸਹੀ ਗੱਲ ਦੱਸਾਂ ਵੀਰੇ, ਮੈਂ ਨਹੀਂ ਸਿਰਫ ਮਾਰਨ ਦਿੰਦੇ ਨਹੀਂ ਹੈਗੇ ਆਪਾਂ ਕਿਸੇ ਨੂੰ।
ਹਾਂਜੀ, ਮੈਂ ਤਾਂ ਹੀ ਮਾਫੀ ਮੰਗ ਲਈ ਪਹਿਲਾਂ
ਹੁਣ ਸਾਡੇ ਹੁਣ
ਸਾਡੇ ਜੀਵਨ ਕਈ ਵਾਰ ਖੜਾ ਹੋਵੇ ਜੀ ਟਰੈਕਟਰ,
ਯਾਰ, ਗੁੱਸਾ ਚੜਦਾ ਹੋਊਗਾ, ਸਾਂਭੀ ਆ ਚੀਜ਼ ਹਨਾ।
ਹਾਂ ਵੀ ਕੰਬਾਈਨ ਚੱਲਦੀ ਆ, ਜੇ ਮੰਨ ਲਓ ਮੇਰੇ ਦੂਏ ਬੰਦੇ ਨੇ ਆਪਣੇ ਕੰਮ ਵਾਲੇ ਉਹਨੇ ਟਰੈਕਟਰ ਪਰੇ ਲੈ ਕੇ ਜਾਣਾ, ਜੇ ਉਹਦੇ ਮਾੜੀ ਸੈਲਫ ਮਾਰ ਲਈ, ਮੈਨੂੰ ਉੱਥੇ ਮੇਰੇ ਹੁੰਦਾ ਵੀ ਯਾਰ ਸੈਲਫ ਨਾ ਮਾਰੇ ਨਹੀਂ ਜ਼ੋਰ ਦੀ ਇਹਦੀ।
ਹੂੰ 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 ਕਿਉਂਕਿ ਸਾਂਭਿਆ ਨਾ, ਪੁੱਤਾਂ ਵਾਂਗੂ ਸਾਂਭੀ ਚੀਜ਼।
ਹਾਂ ਹਾਂ ਕਿਉਂਕਿ ਹਾਂ ਕਈ ਵਾਰ ਹੁਣ ਹਾਸੇ ਡੇਟੇ 'ਤੇ ਕਈ ਵਾਰ ਦੋਸਤ ਮਿੱਤਰ ਆ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਵੀ ਕਹਿ ਦਿੰਦਾ ਗੱਲਾਂ ਕਰਨ ਵੀ ਅਸੀਂ ਟਰੈਕਟਰ ਐਂ ਚਲਾਉਂਦੇ, ਸਾਡੇ ਕੋਲ ਵਾਹ ਨੇ ਐਂ ਕਰਦੇ ਐਂ ਕਰ।
ਹੂੰ
ਮੈਂ ਕਹਿੰਦਾ ਬਾਈ ਵੀਰੇ ਬਣ ਕੇ ਕੰਮ ਕਰ, ਤੂੰ ਉਹ ਟਰੈਕਟਰ ਸਟਾਰਟ ਕਰਕੇ ਦਿਖਾ ਦੇ ਮੈਨੂੰ।
ਹੂੰ
ਹੁਣ ਜੇ ਕੋਈ ਆਮ ਵੀ ਜਿਵੇਂ ਹੁਣ ਸਾਡੇ ਕੰਮ ਵਾਲੇ ਬੰਦੇ ਵੀ ਚਲਾਉਂਦੇ ਆ ਜੀ, ਅਸੀਂ ਦੂਆ ਟਰੈਕਟਰ ਦੇ ਦਿੰਦੇ ਆ ਜੀ ਇਹ।
ਇਹ ਨਹੀਂ,
ਇਹ ਨਹੀਂ ਦਿੰਦੇ ਵੀਰੇ।
ਹਾਂਜੀ,
ਜਿਵੇਂ ਹੁਣ ਆਪਣੇ ਬੰਦਿਆਂ ਨੇ ਆਪ ਲੈ ਕੇ ਜਾਣਾ, ਰਿਓ ਪਾਉਣ ਜਾਣਾ, ਬਾਹੀ ਬੂਹੀ ਕਰਨ ਕਿਤੇ ਲੈ ਕੇ ਜਾਣਾ,
ਸਾਰਾ ਰਿਓ ਵਗੈਰਾ ਕਰਦੇ ਨੇ ਜਾਂ ਕਿਤੇ ਟਰਾਲੀ ਵੀ ਲੈ ਕੇ ਜਾਣੀ ਆ ਜੀ, ਉਹ ਉਹਨਾਂ ਨੂੰ ਕਹਿ ਦਈਦਾ ਵੀ ਜਿਵੇਂ ਮਰਜ਼ੀ ਚਲੋ ਲੈ ਜਾਓ।
ਹੂੰ ਇਹ ਨਹੀਂ ਦੇਣਾ, ਭਾਵੇਂ ਚੌਵੀ ਮਾਡਲ ਲੈ ਜਾਓ,
ਇਹ ਨਹੀਂ ਦੇਣਾ। ਉਹ ਲੈ ਜਾਓ ਵੀਰੇ।
ਹਾਂਜੀ ਹਾਂਜੀ, ਉਹ
ਹਾਂ ਚਲਾਉਂਦੇ ਨੇ ਵੀਰੇ ਉਹ, ਹੁਣ
ਉਹ ਲੈ।
ਸਾਰੇ ਚਲਾਉਂਦੇ ਆ ਜੀ।
ਸਾਰੇ ਚਲਾਉਂਦੇ ਨੇ ਜੀ, ਉਹੀ ਟਰੈਕਟਰ ਚਲਾਉਂਦੇ ਨੇ ਜੀ ਉਹ।
ਇੱਕ ਵਾਰੀ ਫਿਰ ਤੋਂ ਮਾਫੀ ਭਰਾ, ਕੁੱਟਿਆ ਜਾਣਾ ਹੈ ਨੰਨੂ ਭਲਾ ਮੈਂ।
ਨਾ ਨਾ ਵੀਰੇ ਕੋਈ ਗੱਲ ਨਹੀਂ। ਹੂੰ ਇਹਦਾ ਰੀਪਰ ਤੇ ਜਿੰਨਾ ਚਿਰ ਚਲਾਇਆ ਵੀਰੇ ਅਸੀਂ ਅਸੀਂ
ਹੂੰ
ਇੱਕ ਨੇ ਡਰਾਈਵਰ ਨਹੀਂ ਰੱਖਿਆ ਜੀ।
ਡਰਾਈਵਰ ਨਹੀਂ ਰੱਖਿਆ ਜੀ, ਆਪ ਹੀ ਚਲਾਇਆ, ਦੋ ਹੀ ਭਾਈ ਅਸੀਂ, ਮੇਰੇ ਦੋ ਹੀ ਭਾਈ ਡੈਡੀ ਹੁਣੀ,
ਅੱਛਾ,
ਜਿੰਨਾ ਸਤਾਰਾਂ ਸਾਲ ਚਲਾਇਆ ਜੀ, ਇਹ ਆਪ ਹੀ ਚਲਾਇਆ ਜੀ।
ਮੇਰੇ ਡੈਡੀ ਅਰੇ ਤਾਇਆ ਜੀ ਆਪ ਹੀ ਚਲਾਇਆ।
ਸਾਰਾ ਆਪ ਓਰੀਜਨਲ ਆਪ ਜਿੰਨਾ
ਹਾਂ, ਆਪ ਹੀ ਆਪ ਹੀ। ਨਾਲੇ ਐ ਵੀਰੇ ਕਿਰਾਏ ਦਾ ਕੰਮ ਵੀ ਕਰਿਆ ਪੂਰਾ ਸੀ ਸੀਜ਼ਨ ਦਾ ਪੂਰਾ ਚੱਲਿਆ ਜੀ।
ਹੰਡਿਆ ਵੀ ਤਾਂ ਹੀ ਆ ਵੀਰੇ, ਆਪਦੀ ਚੀਜ਼ ਦਾ ਭੇਤ ਹੁੰਦਾ।
ਹਾਂਜੀ ਹਾਂਜੀ। ਹੁਣ ਜਿੱਦਾਂ ਦੂਆ ਲਾਉਨੇ ਆ ਜੀ ਟਰੈਕਟਰ, ਉਹਦਾ ਦੋ ਸਾਲਾਂ ਤੋਂ ਡਰਾਈਵਰ ਰੱਖਿਆ ਜੀ, ਨਹੀਂ ਅਸੀਂ ਕਿਸੇ ਕੰਮ ਲਈ ਨਹੀਂ ਅੱਜ ਤੱਕ।
ਹਾਂ ਠੀਕ ਹੈ ਜੀ।
ਅਸੀਂ ਆਪ।
ਕਿਉਂਕਿ ਹੁਣ ਦੇਖੋ ਆਹ ਚੀਜ਼ ਦਾ ਹੀ ਆ, ਇਹ ਤੁਹਾਨੂੰ ਭੇਤ ਆ।
ਹਾਂ ਹਾਂ ਜੀ,
ਮੈਂ ਆਇਆ, ਮੇਰੇ ਤੋਂ ਸਟਾਰਟ ਹੀ ਨਹੀਂ ਹੋਇਆ, ਜਿਵੇਂ ਤੁਸੀਂ ਕਿਹਾ ਵੀ ਮੈਂ ਮੈਂ ਕਿਹਾ ਚੱਲ ਯਾਰ ਮੈਂ ਚਲਾਉਣਾ ਨਵਾਂ। ਕੋਈ ਵੀ ਬੰਦਾ ਆਊਗਾ ਨਾ ਜਿਵੇਂ ਵੀਰਾਂ ਕੋਲੇ ਆ ਕੇ ਇਹਨੂੰ ਪਹਿਲ ਦਊ, ਚਲੋ ਉਹ ਵੀ ਵਧੀਆ ਨੇ ਆਪਦੀ ਜਗ੍ਹਾ, ਉਹ ਵੀ ਵਧੀਆ,
ਵਧੀਆ ਸਾਰੇ ਹੀ ਨੇ। ਹਾਂਜੀ, ਹੁੰਦੇ ਨੇ ਜੀ। ਹਾਂ
ਹੁਣ ਦੇ ਜਿਵੇਂ ਇੰਪਲੀਮੈਂਟ ਨੇ ਜੀ, ਹੁਣ ਉਹ ਚੱਲਦੇ ਆ ਜੀ।
ਪਰ ਇੱਕ ਵਾਰੀ ਹੁੰਦਾ ਨਾ ਹਾਂ ਵੀ ਇਹ ਰੇਅਰ ਚੀਜ਼ ਆ, ਬੰਦਾ ਭੱਜ ਕੇ ਇੱਥੇ ਬਹਿੰਦਾ।
ਹਾਂ, ਹੁਣ ਕਹਿ ਦਈਏ
ਮੈਂ ਵੀ ਆ ਕੇ ਭੱਜ ਕੇ ਇੱਥੇ ਬੈਠਾ ਸੀ, ਵੀਰੇ ਇਹਨੂੰ ਮੈਂ ਚਲਾਉਣਾ, ਮੇਰੇ ਤੋਂ ਸਟਾਰਟ ਹੀ ਨਹੀਂ ਹੋਇਆ। ਫਿਰ ਵੀਰੇ ਨੇ ਮੈਨੂੰ ਸਮਝਾਈ ਗੱਲ, ਕਹਿੰਦਾ ਚਾਬੀ ਪੂਰੀ ਸਿਰੇ ਤੱਕ ਮਰੋੜ ਕੇ ਬਸ ਸਕਿੰਟ ਵੀ ਨਹੀਂ ਲੱਗਦਾ, ਸਕਿੰਟ ਜ਼ਿਆਦਾ ਵਾ, ਮਰੋੜ ਕੇ ਜਦੇ ਹੀ ਛੱਡ ਦੋ, ਟਰੈਕਟਰ ਸਟਾਰਟ।
ਸਕਿੰਟ ਵੀ ਲੱਗਦਾ ਵੀਰੇ। ਹਾਂ ਬਸ, ਹਾਂ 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 ਹਾਂ, ਟਰੈਕਟਰ ਸਟਾਰਟ ਹੈ ਜੀ।
ਤੇ ਆਪਾਂ ਚੱਲੀਏ ਉਹਨਾਂ ਵੱਲ ਵੀ।
ਹਾਂਜੀ ਹਾਂਜੀ
ਹਾਂਜੀ ਵੀਰੇ, ਹਾਂਜੀ।
ਇਹ ਵੀਰਾਂ ਨੇ ਬਹੁਤ ਸਾਂਭਿਆ ਟਰੈਕਟਰ। ਤੇ ਇਹਦੇ ਨਾਲੋਂ ਵੀਰੇ ਜਿਵੇਂ ਇਦੋਂ ਬਾਅਦ ਆ ਗਿਆ ਦੋ ਹਜ਼ਾਰ ਮਾਡਲ ਹਨਾ,
ਇਹ ਦੋ ਹਜ਼ਾਰ ਬਾਰਾਂ ਮਾਡਲ ਵੀਰੇ, ਹਾਂ ਬਾਰਾਂ ਮਾਡਲ ਆ ਗਿਆ ਜੀ।
ਦੋ ਹਜ਼ਾਰ ਬਾਰਾਂ ਮਾਡਲ, ਉਹਦੇ ਨਾਲੋਂ ਇਹਦੇ ਚ ਕੀ ਫਰਕ ਸੀਗਾ?
ਉਹਦੇ ਨਾਲੋਂ ਵੀਰੇ ਇਹਦੇ 'ਚ ਦੇਖੀਏ, ਇਹ ਵੀ ਅਸਲ ਦੇ ਜਿਹੜਾ ਟਰੈਕਟਰ ਹੈਗਾ ਜੀ, ਇਹ ਆਪਾਂ ਜਿਵੇਂ ਸੁਪਰ ਕਹਿੰਦੇ ਇਹਨੂੰ ਆਉਂਦਾ ਨਾ ਜੀ, ਜਿਵੇਂ ਉਹ ਸਪੈਸ਼ਲ ਐਡੀਸ਼ਨ ਆ ਗਈ, ਜਿਹੜੇ ਸੁਪਰ ਸੀਗੇ ਨਾਨ ਟਰਬੋ ਟਰੈਕਟਰ ਆਉਂਦੇ ਨੇ ਜੀ।
ਹੂੰ ਹੂੰ
ਤੇ ਇਹ ਅਸਲ ਦੇ ਵਿੱਚ ਇੱਕ ਇਹ ਆਇਆ ਵੀ ਟੂ ਸਪੀਡ ਦੇ ਵਿੱਚ ਹੀ ਹੋਇਆ।
ਇਹ ਵੀ ਦੋ ਚ ਆ ਤੇ ਆ ਵੀ ਦੋ ਚ ਆ।
ਹਾਂ, ਆ ਵੀ ਟੂ 'ਚ ਆ।
ਹਾਂ
ਇਹਦੇ ਵਿੱਚ ਕਈ ਮਾਡਲ ਇਹਨਾਂ ਦੇ ਇਨਲਾਈਨ ਪੰਪ 'ਚ ਵੀ ਆਏ ਨੇ, ਜਿਹਨੂੰ ਆਪਾਂ ਮਾਈਕੋ ਦਾ ਬੋਲ ਦਿੰਦੇ ਆ, ਪਰ ਇਹ ਰੂਟਰੀ ਪੰਪ ਵਾਲਾ ਮਾਡਲ ਹੀ ਹੈ ਜੀ।
ਹਾਂ, ਮੈਂ ਇੱਕੋ ਦਾ ਬੋਲ ਦਿੰਦਾ
ਇਹ ਵੀ ਰੂਟਰੀ ਪੰਪ ਹੀ ਆ,
ਸੁਪਰ। ਤੇ ਆ ਫੋਰਡ ਓਰੀਜਨਲ ਹੀ ਲਿਖਿਆ,
ਰੀਨਲ ਹੀ ਲਿਖਿਆ ਹੋਇਆ ਵੀਰੇ ਤੇ,
ਹਾਂਜੀ, ਸਾਰਾ ਹੈ ਰੀਜਨਲ ਹੀ ਆ ਜੀ,
ਇਹ
ਸਾਰਾ ਰੀਨਲ ਹੀ ਆ।
ਕੋਈ ਵੀ ਚੇਂਜ ਨਹੀਂ।
ਵੀ ਓਰੀਜਨਲ।
ਹਾਂ, ਇਹ ਇਹ ਟਰੈਕਟਰ ਆਪਾਂ ਥੋੜਾ ਚੱਲਿਆ ਹੋਇਆ ਲਿਆ ਸੀਗਾ ਜੀ, ਚੱਲਿਆ
ਇਹ ਵੀ ਸਾਡਾ ਦੋਸਤ ਸੀਗਾ ਜੀ,
ਠੀਕ ਆ।
ਹੋਇਆ ਲਿਆ ਸੀ ਆਪਣੇ ਦੋਸਤ ਕੋਲੇ, ਆਪਣੇ ਅਜਨੌਦ ਪਿੰਡ ਤੋਂ ਨੇ ਬਾਈ ਇੰਦਰਜੀਤ ਉਹਨੀ, ਉਹਨਾਂ ਕੋਲੇ ਸੀ ਘਰੇ।
ਹੂੰ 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 ਹੂੰ
ਉਹਨਾਂ ਨੇ ਵੀ ਸ਼ੌਂਕ ਨੂੰ ਰੱਖਿਆ ਹੋਇਆ ਸੀ, ਘਰੇ ਹੀ ਰੱਖਿਆ ਹੋਇਆ ਸੀ।
ਉਹਨਾਂ ਦਾ ਵੀ ਘਰੇ ਹੀ ਬਸ ਸੀਗਾ ਜੀ।
ਉਹ ਬੈਠੇ ਬੈਠੇ ਗੱਲਾਂ ਕਰਨ ਲੱਗ ਗਏ, ਮੈਂ ਕਿਹਾ ਵੀ ਚੱਲ ਸਾਨੂੰ ਦੇ ਦੇ ਵੀਰਾ, ਕਹਿੰਦਾ ਵੀ ਲੈ ਆਇਆ ਜਦੀ ਅਸੀਂ ਐਨ ਥੋੜ੍ਹਾ ਹੀ ਚੱਲਿਆ ਸੀ, ਅਸੀਂ ਚਲਾਇਆ ਉਸ ਤੋਂ ਬਾਅਦ ਆ ਕੇ।
ਹੂੰ ਹੂੰ ਤੁਹਾਨੂੰ ਫਿੱਟ ਆ ਗਿਆ। ਹੂੰ
ਮੈਂ ਕਹਿੰਦਾ ਇਹਦਾ ਕੱਪ ਵੀ ਅਸੀਂ ਪੀਟੀਓ ਵਾਲਾ ਅਸੀਂ ਖੋਲ੍ਹਿਆ ਆ,
ਅੱਛਾ,
ਹਾਂਜੀ, ਉਹ ਤਾਂ ਖੇਤੀ ਕਰਦੇ ਨੇ ਹਾਲ ਤਵੀਆਂ ਜੀ,
ਉਹਦਾ ਕਹੇ ਖੇਤੀ ਬਸ ਉਹੀ ਸੀ।
ਫਿਰ ਤਾਂ ਹੀ ਤਾਂ ਲੈ ਆਏ ਤੁਸੀਂ,
ਵੀ ਵਧੀਆ ਖੇਤੀ, ਉਹ ਵੀ ਸ਼ੌਂਕੀ ਨੇ ਜੀ,
ਅਸੀਂ ਜਦੀ ਲੈ ਆਏ ਦੇਖ ਕੇ ਵੀ ਚੀਜ਼ ਛੱਡਣ
ਤਾਂ ਹੀ ਲੈ ਆਏ।
ਉਹ ਵੀ ਬਹੁਤ ਸਾਂਭ ਵਾਲੇ ਨੇ ਜੀ, ਬਹੁਤ ਸ਼ੌਂਕੀ ਬੰਦੇ ਨੇ ਜੀ ਉਹ ਵੀ।
ਵਾਲੀ ਹੈ ਨਹੀਂ ਵੀ, ਉਹ ਵੀ ਬਹੁਤ ਸਾਂਭ ਵਾਲੇ ਨੇ ਜੀ ਐਨ। ਹਾਂ
ਉਹੀ ਕਹਿੰਦਾ ਤਾਂ ਹੀ ਲੈ ਆਏ ਤੁਸੀਂ।
ਹਾਂ, ਇਹ ਫਿਰ ਸਾਡੇ ਕੋਲੇ ਆ ਕੇ ਸਾਰਾ ਚੱਲਿਆ ਜਿੰਨਾ ਟਰੈਕਟਰ ਚੱਲਿਆ ਜੀ ਇਹ।
ਤੁਹਾਨੂੰ ਉਹਦੇ ਨਾਲੋਂ ਕੀ ਡਿਫਰੈਂਸ ਲੱਗਾ ਉਹਦੇ ਨਾਲੋਂ ਇਹਦਾ?
ਇਹਦੇ ਬਾਅਦ ਇੱਕ ਸਾਈਡ ਗੇਅਰ ਹੋ ਗਿਆ ਜੀ।
ਇੱਕ ਤਾਂ ਸਾਈਡ ਗਿਰ ਹਾਂ ਆ ਗਿਆ,
ਹਾਂਜੀ,
ਹਾਂ, ਇੱਕ ਇਹ 'ਚ ਪਾਵਰ ਸਟੀਅਰਿੰਗ ਆ ਗਿਆ ਸੀ ਵੀਰੇ, ਉਹ ਆਪਣਾ
ਹੋਰ ਉਹਦੇ ਨਾਲ ਕੀ ਫਰਕ? ਹਾਂ
ਇੱਕ ਇਹ ਚ ਪਾਵਰ ਸਟੀਅਰਿੰਗ ਆ ਗਿਆ ਜੀ।
ਸਾਦਾ ਸਟੀਅਰਿੰਗ ਸੀ ਉਹਨੂੰ।
ਹਾਂ, ਇੱਕ ਪਾਵਰ ਸਟੀਅਰਿੰਗ ਹੋ ਗਿਆ। ਹੋਰ ਇਹਦੇ ਵੀ ਚੁੱਲ੍ਹੇ ਤੇ ਆਵੇ New holland ਹੀ ਰਿਹਾ ਹਨਾ,
ਹੂੰ
ਹਾਂਜੀ, ਇਹ
ਮੈਨੂੰ ਦਿਖਾ ਦੇ,
ਹਾਂ, ਇਹਦੇ ਵੀ ਇਹਦੇ ਵੀ ਉਦੋਂ New holland ਹੀ ਲਿਖਿਆ ਹੋਇਆ, ਇਹ ਨਾਲ ਦਾ ਹੀ ਆਇਆ
ਵੀ ਰੇਨਲ ਹੀ ਆ ਜੀ,
ਕਿਉਂਕਿ ਹੁਣ ਮੈਂ ਇਹ ਗੱਲ ਤਾਂ ਦਿਖਾਉਂਦਾ ਪਿਆ, ਅੱਗੇ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਸੀ ਐਨ ਐਚ ਤੇ ਆ ਜਾਣੇ ਹਿੱਸੇ, ਜਿਵੇਂ ਜਿਵੇਂ ਆਪਾਂ ਚੌਵੀ ਮਾਡਲ ਜਾਣਾ।
ਸੀ। ਹਾਂਜੀ ਹਾਂ ਹਾਂ
ਇਹਦੇ ਵੀ ਇੱਥੋਂ ਤੱਕ New holland ਹੀ ਰਿਹਾ ਹਨਾ।
ਹਾਂਜੀ ਹਾਂਜੀ
ਇਹ ਵੀ ਸਾਰਾ ਰੇਨਲ ਹੀ ਆ। ਇਹ ਵੀ ਹੁਣ ਤੱਕ ਸਾਰਾ ਏਜੰਸੀ ਰਿਕਾਰਡ 'ਚ ਹੀ, ਉਹ ਵੀ ਏਜੰਸੀ 'ਚੋਂ ਹੀ ਕਰਾਉਂਦੇ ਰਹੇ ਨੇ ਜੀ, ਅਸੀਂ ਵੀ।
ਅੱਛਾ ਜੀ, ਇਹ ਵੀ ਏਜੰਸੀ ਰਿਕਾਰਡ ਆ ਤੇ ਓਰੀਜਨਲ ਆ,
ਹਾਂ, ਆਪਾਂ ਵੀਰੇ ਕੋਈ ਇੱਕ ਬਾਸ਼ ਵਾਲਾ
ਹਾਂਜੀ ਹਾਂਜੀ।
ਉਹਦੇ ਆ ਹੈ ਨਹੀਂ
ਨਟ ਵੀ ਪਾਉਣਾ ਲਿਆ ਕੇ ਟਰੈਕਟਰ ਦਾ, ਉਹ ਵੀ ਏਜੰਸੀ ਚੋਂ ਹੀ ਮਲੇਰਕੋਟਲੇ ਸ਼ਾਹੀ ਵਾਲਿਆਂ ਦਾ ਉੱਥੋਂ ਹੀ ਆਉਂਦਾ, ਉਹਨਾਂ ਨੇ ਉੱਥੇ ਹੀ ਪਾਉਣਾ।
ਉੱਥੇ ਹੀ ਆ।
ਸਰਵਿਸ ਵੀ ਆਪਣੀ ਸਾਰੀ ਉੱਥੇ ਹੀ ਹੁੰਦੀ ਆ ਟਰੈਕਟਰਾਂ ਦੀ।
ਲਓ ਜੀ, ਹੋਰ ਇੱਕ ਤਾਂ ਇਹਦੇ ਆ ਫਰਕ ਆਪਣੇ ਆ ਗਿਆ ਪਾਵਰ ਸਟੀਅਰਿੰਗ, ਸਾਈਡ ਗੇਅਰ, ਤੇ ਇਹਦੇ ਵੀ ਬਟਨ ਉਦਾਂ ਹੀ ਆ ਗਏ ਹਨਾ ਆ।
ਹਾਂ,
ਹਾਂਜੀ, ਬਾਕੀ ਸੇਮ ਹੀ ਆ ਜੀ।
ਬਾਕੀ ਆਲਮੋਸਟ ਇਹਦੇ ਸਾਰਾ ਜਿਵੇਂ ਕਹਿ ਦਈਏ ਵੀ ਆਹ ਦੋ ਹੀ ਮਾਡਲ ਇੱਕ ਬਰਾਬਰ ਜਿਹੇ ਹੀ ਆ ਜਾਂਦੇ ਨੇ ਜੀ।
ਸੇਮ, ਲਿਫਟ ਦਾ ਟਾਪਾ ਟੂਪਾ ਸਭ ਸੇਮ ਆ ਹਨਾ।
ਹਾਂਜੀ ਹਾਂਜੀ, ਮੈਂ ਪਹਿਲਾਂ ਨੀਲੇ ਰੰਗ 'ਚ ਹੀ ਆਉਂਦਾ ਸੀ, ਇਹਦਾ ਫਿਰ ਬਲੈਕ 'ਚ ਆਉਣ ਲੱਗ ਗਏ ਜੀ।
ਹਾਂ ਜੀ ਹਾਂ, ਸਾਰਾ ਸੇਮ ਆ। ਬਾਕੀ ਜਿਵੇਂ
ਹਾਂ, ਉਹਦਾ ਇੰਜਨ ਨੀਲਾ,
ਹਾਂ ਹਾਂ
ਹਾਂਜੀ।
ਇਹਦਾ ਬਲੈਕ ਕਰਤਾ ਅੱਗੇ ਆ ਕੇ।
ਹਾਂ, ਇੱਕ ਜਿਵੇਂ ਮੰਨ ਲਓ ਇਹਨਾਂ ਦਾ ਥੋੜਾ ਜਿਹਾ ਪੁਲੀ ਵਾਲੇ ਗੇਅਰ ਦਾ ਫਰਕ ਆ, ਉਹਦੇ ਪਰਲੀ ਸਾਈਡ ਤੇ ਚਲਿਆ ਗਿਆ, ਉਹਦੇ ਸੈਂਟਰ ਚ ਆਉਂਦਾ ਸੀਗਾ। ਤੇ ਇੱਕ ਆਪਣੇ ਹੈਂਡ ਬ੍ਰੇਕਾਂ ਦਾ ਜਿਵੇਂ ਲਾ ਲਓ, ਇਹਦੇ ਹੈਂਡ ਬ੍ਰੇਕਾਂ ਇੱਥੇ ਆ ਗਈਆਂ।
ਹਾਂ ਹਾਂ, ਆਹ ਚੀਜ਼ ਦਾ ਫਰਕ ਆ।
ਹਾਂ, ਉਹਨੂੰ ਦੇਖੋ ਤੁਸੀਂ ਪਹਿਲਾਂ ਦਿਖਾਉਣੀ।